ਅਸੀਂ ਅਕਸਰ ਹੀ ਕੁਝ ਲਾਈਨਾਂ ਸੁਣਦੇ ਹਾਂ ਕਿ ਦੇਣੇ ਵਾਲਾ ਜਬ ਵੀ ਦੇਤਾ ਦੇਤਾ ਛੱਪੜ ਫਾੜ ਕੇ, ਪਰ ਕਈ ਵਾਰ ਜੇਕਰ ਕਿਸੇ ਨੂੰ ਛੱਪੜ ਫਾੜ ਕੇ ਮਿਲਦਾ ਵੀ ਹੈ, ਪਰ ਉਹਨਾਂ ਦਾ ਛੱਪੜ ਹੀ ਬੰਦ ਹੋ ਜਾਂਦਾ। ਜੀ ਹਾਂ, ਇਹ ਤਾਂ ਕਹਿਣਾ ਬਣ ਰਿਹਾ ਕਿਉਂਕਿ ਲੁਧਿਆਣਾ ਦੇ ਵਿੱਚ ਇੱਕ ਵਿਅਕਤੀ ਲਾਟਰੀ ਪਾ ਕੇ ਭੁੱਲ ਗਿਆ, ਪਰ ਉਸ ਦੀ ਕਿਸਮਤ ਅਜਿਹੀ ਚਮਕੀ ਕਿ ਉਸ ਦਾ ਦਸ ਲੱਖ ਦਾ ਇਨਾਮ ਨਿਕਲ ਗਿਆ। ਦਸ ਲੱਖ ਦੀ ਲਾਟਰੀ ਲੱਗੀ, ਪਰ ਉਹ ਵਿਅਕਤੀ ਜਿਸ ਨੇ ਲਾਟਰੀ ਖਰੀਦੀ ਸੀ ਉਹ ਨਹੀਂ ਪਹੁੰਚਿਆ। ਦੋ ਦਿਨਾਂ ਤੋਂ ਲਗਾਤਾਰ ਲਾਟਰੀ ਵਾਲੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਇਹ ਖਰੀਦਦਾਰ ਆਵੇਗਾ ਤੇ ਆਪਣੀ ਲਾਟਰੀ ਦੇ ਪੈਸੇ ਲੈ ਕੇ ਜਾਵੇਗਾ, ਪਰ ਹਾਲੇ ਤੱਕ ਉਸ ਦਾ ਕੁਝ ਵੀ ਪਤਾ ਨਹੀਂ ਹੈ, ਜਿਹਦੇ ਚੱਲਦੇ ਹੁਣ ਇਹਨਾਂ ਦੇ ਵੱਲੋਂ ਮੀਡੀਆ ਦਾ ਸਹਾਰਾ ਲਿਆ, ਢੋਲ ਵਜਾ ਕੇ ਜਿੱਥੇ ਖੁਸ਼ੀ ਮਨਾਈ, ਉੱਥੇ ਹੀ ਇਸ ਲਾਟਰੀ ਵਾਲੇ ਵਿਅਕਤੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਜੇਕਰ ਤੁਹਾਡੀ ਇਹ ਲਾਟਰੀ ਲੱਗੀ ਹੈ ਤਾਂ ਫਟਾਫਟ ਪਹੁੰਚ ਜਾਓ ਅਤੇ ਆਪਣੀ ਲਾਟਰੀ ਦੇ ਦਸ ਲੱਖ ਰੁਪਏ ਲੈ ਆਓ। ਆਓ ਸੁਣਦੇ ਹਾਂ ਕੀ ਕਹਿਣਾ ਜਿਹੜੇ ਲਾਟਰੀ ਵੇਚਣ ਵਾਲੇ ਇਹ ਅਧਿਕਾਰੀ ਨੇ।
ਦੇਖੋ ਸਰ, punjab ਗਵਰਨਮੈਂਟ ਦੀਆਂ ਲੋਟਰੀ ਚੱਲ ਰਹੀਆਂ, ਜਿਹਦੇ ਵਿੱਚ Punjab state two hundred year monthly lottery ਦਾ ਡਰਾ ਸੀਗਾ, ਜਿਹੜਾ ਦੋ ਅਗਸਤ ਨੂੰ ਕੱਢਿਆ ਗਿਆ। ਇਹ draw every Saturday, first week of the every Saturday ਕੱਢਿਆ ਜਾਂਦਾ ਹੈ, ਜਿਹਦਾ ਫਸਟ ਪ੍ਰਾਈਜ਼ ਡੇਢ ਕਰੋੜ ਰੁਪਇਆ ਹੈ, ਸੈਕੰਡ ਪ੍ਰਾਈਜ਼ ਦਸ ਲੱਖ ਆ ਤੇ ਥਰਡ ਪ੍ਰਾਈਜ਼ ਪੰਜ ਲੱਖ ਆ। ਇਹਦਾ ਜਿਹੜਾ ਸੈਕੰਡ ਪ੍ਰਾਈਜ਼ ਆ, ਉਹ ਸਾਡੇ ਭਨੋਟ ਐਂਟਰਪ੍ਰਾਈਜ਼ ਦੇ ਰਿਟੇਲ ਨੈਟਵਰਕ ਦੇ ਥਰੂ ਪੰਡਤ ਲੋਟਰੀ ਏਜੰਸੀ ਮਲੇਰਕੋਟਲਾ ਦੇ ਥਰੂ ਹਿੱਟ ਹੋਇਆ, ਜਿਹੜਾ ਦਸ ਲੱਖ ਦਾ ਪ੍ਰਾਈਜ਼ ਆ, ਜਿਹਦਾ ਨੰਬਰ ਸੀ ਪੰਜ ਸੌ ਤਰੇਹਠ ਪੰਜ ਸੌ ਉਣੰਜਾ। ਹਾਲਾਂਕਿ ਇਹ ਵਿਅਕਤੀ ਪਿਛਲੇ ਦੋ ਤਿੰਨ ਦਿਨਾਂ ਤੋਂ ਮਿਸਿੰਗ ਆ, ਸਾਡੇ ਸਾਹਮਣੇ ਹਲੇ ਆਇਆ ਨਹੀਂ ਇਹ ਬੰਦਾ ਜਿਹਦਾ ਇਹ ਪ੍ਰਾਈਜ਼ ਹਿੱਟ ਹੋਇਆ। ਸਾਡੀ ਮਤਲਬ ਕਿ ਗੁਜ਼ਾਰਿਸ਼ ਵੀ ਇਹ ਆ ਵੀ ਜਿਹੜਾ ਵੀ ਬੰਦਾ ਇਹ ਦਸ ਲੱਖ ਦਾ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋਇਆ ਆ, ਉਹ ਸਾਡੇ ਕੋਲ ਆ ਕੇ ਕਲੇਮ ਬਣਦਾ ਕਲੇਮ ਬਣੇ, ਤਾਂ ਕਿ ਅਸੀਂ ਉਹਦੀ ਸਰਕਾਰੀ ਜੋ ਵੀ ਉਹਦੀ ਪ੍ਰੋਸੈਸ ਆ, ਉਹਦੀ ਭਾਲ ਕੀਤੀ ਜਾ ਰਹੀ ਹੈ।
ਅੱਛਾ, ਉਹਦੀ ਭਾਲ ਕੀਤੀ ਜਾ ਰਹੀ ਹੈ?
ਨੰਬਰ ਕਿੰਨਾ ਭਾਜੀ, ਨੰਬਰ ਇੱਕ ਵਾਰੀ ਮਾੜਾ?
ਨੰਬਰ ਸਰ ਉਹਦਾ ਹੈਗਾ ਜੀ ਪੰਜ ਛੇ ਤਿੰਨ ਪੰਜ ਚਾਰ ਨੌਂ।
ਅੱਛਾ, ਤੁਸੀਂ ਹੁਣ ਢੋਲ ਵਜਾ ਰਹੇ ਹੋ, ਇੱਕ ਤੁਸੀਂ ਇਹ ਵੀ ਲਾਟਰੀ ਦਾ ਨੰਬਰ ਵੀ ਜ਼ਿਕਰ ਕਰ ਰਹੇ ਹੋ, ਜਿਹਦੀ ਹੈਗੀ ਉਹ ਲੈ ਜਾਵੇ।
ਹਾਂਜੀ, ਬਿਲਕੁਲ ਕਰ ਰਹੇ ਹਾਂ ਸਰ, ਕਿਉਂਕਿ ਜੇ ਟਿਕਟ ਪਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਗਲਾ ਬੰਦਾ ਇਨਾਮ ਵੀ ਅਗਲੇ ਬੰਦੇ ਨੂੰ ਮਿਲੇ। ਇਸ ਤੋਂ ਇਲਾਵਾ ਸਾਡਾ ਸੈਕੰਡ ਪ੍ਰਾਈਜ਼ ਵੀ ਸਾਡੇ ਕੋਲੋਂ ਹਿੱਟ ਹੋਇਆ, ਜਿਹੜਾ ਕਿ ਪੰਜ ਲੱਖ ਰੁਪਏ ਦਾ ਸੀ, ਜਿਹਦਾ ਨੰਬਰ ਆ ਸੱਤ ਦੋ ਪੰਜ ਤਿੰਨ ਦੋ ਇੱਕ। ਇਹ ਵੀ ਸਾਡੇ ਲੋਕਲ ਲੁਧਿਆਣਾ ਦੇ ਵਿੱਚ ਹੀ ਸਾਡੇ ਕੋਲੋਂ ਹਿੱਟ ਹੋਇਆ, ਦੁੱਗਰੀ ਦੇ ਵਿੱਚ। ਦੁੱਗਰੀ ਦੇ ਵਿੱਚ ਸਾਡੇ ਰਿਟੇਲ ਨੈਟਵਰਕ ਦੇ ਥਰੂ ਇਹ ਵੀ ਪ੍ਰਾਈਜ਼ ਸਾਡਾ ਹਿੱਟ ਹੋਇਆ।
ਇਹ ਵੀ ਬੰਦਾ ਨਹੀਂ ਮਿਲਿਆ?
ਨਹੀਂ ਸਰ, ਇਹ ਬੰਦਾ ਸਾਡੇ ਕੰਟੈਕਟ ਦੇ ਵਿੱਚ ਆ, ਉਹ ਅਸੀਂ ਇਹਦੇ ਵਿਦਇਨ ਵੀ
ਜਿਹਦਾ ਦਸ ਲੱਖ ਨਿਕਲਿਆ, ਉਹਦਾ ਮੋਬਾਈਲ ਨੰਬਰ ਨਹੀਂ ਨੋਟ ਕੀਤਾ? ਜਦੋਂ ਟਿਕਟ ਵੇਚਦੇ, ਮੋਬਾਈਲ ਨੰਬਰ ਨੋਟ ਕੀਤਾ ਜਾਂਦਾ।
ਇਹ ਸਾਡੇ ਰਿਟੇਲ ਨੈਟਵਰਕ ਦੇ ਥਰੂ ਪੰਡਤ ਲੋਟਰੀ ਏਜੰਸੀ ਮਲੇਰਕੋਟਲਾ ਤੋਂ ਵਿਕਿਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਹਨਾਂ ਦੇ ਕੋਲੋਂ ਆਲ ਓਵਰ punjab, ਬਾਕੀਆਂ ਸਟੇਟਾਂ ਤੋਂ ਵੀ ਆ ਕੇ ਬੰਦੇ ਟਿਕਟਾਂ ਪਰਚੇਜ਼ ਕਰਦੇ ਨੇ।
ਕੀ ਕੀ ਵਜ੍ਹਾ?
ਸਰ, ਅਸੀਂ ਦਸ ਲੱਖ ਦੀ ਭਾਲ ਕਰ ਰਹੇ ਹਾਂ, ਦਸ ਲੱਖ ਵਾਲੇ ਵਰੇ- ਵਿਜੇਤਾ ਦੀ, ਜਿਹਦਾ ਨੰਬਰ ਹੈਗਾ ਛਪੰਜਾ ਪੈਂਤੀ ਉਣੰਜਾ। ਤਕਰੀਬਨ ਸਾਡੇ ਕੋਲ ਨਾ ਪਤਾ ਗੱਲ ਕੀ ਹੈ ਵੀ ਰਸ ਹੁੰਦਾ ਜ਼ਿਆਦਾ, ਕਿਉਂਕਿ ਸਾਡੇ ਕੋਲ ਕਸਟਮਰ ਤੇ ਮੁੜ ਵੀ ਜਾਂਦੇ ਨੇ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ। ਕਈ ਬੰਦੇ ਲਿਖਾ ਕੇ ਨਹੀਂ ਜਾਂਦੇ, ਕਈਆਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਆ ਕੇ ਚੈੱਕ ਕਰਾ ਲਿਓ। ਪਰ ਅਸੀਂ ਕੱਲ੍ਹ ਦੇ ਵੇਟ ਕਰ ਰਹੇ ਹਾਂ, ਅੱਜ ਵੀ ਵੇਟ ਕਰੀਏ, ਪਰ ਹਾਲੇ ਤੱਕ ਇਹ ਬੰਦਾ ਆਇਆ ਨਹੀਂ ਹੈਗਾ। ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਟਿਕਟ ਪਾੜ ਕੇ ਨਾ ਛੱਡਦੇ, ਵੀ ਜਲਦੀ ਤੋਂ ਜਲਦੀ ਆਪਣਾ ਸਾਡੇ ਨਾਲ ਸੰਪਰਕ ਕਰੇ, ਜਿਸ ਦਾ ਵੀ ਟਿਕਟ ਨੰਬਰ ਹੈਗਾ ਛਪੰਜਾ ਪੈਂਤੀ ਉਣੰਜਾ ਤੇ ਡੇਢ ਕਰੋੜ ਵਾਲੀ ਟਿਕਟ ਹੈ ਇਹ, ਜਿਹੜਾ ਦੋ ਅਗਸਤ ਨੂੰ ਇਹਦਾ ਡਰਾਅ ਹੋਇਆ ਜੀ। ਉਹ ਦੱਸੋ, ਦਸ ਲੱਖ ਰੁਪਏ ਦਾ ਜੀ ਸੈਕੰਡ ਪ੍ਰਾਈਜ਼।
ਦਸ ਲੱਖ ਰੁਪਏ ਦਾ ਨਾਮ ਆ।
ਇਹ ਕਿੰਨੇ ਦਿਨ ਵੈਲਿਡ, ਕਿੰਨੇ ਦਿਨ ਹੁੰਦੀ ਪਰਚੀ?
ਇਹ ਇੱਕ ਮੰਥ ਲਈ ਵੈਲਿਡ ਹੁੰਦਾ ਜੀ, ਇੱਕ ਮੰਥ ਦੇ ਵਿੱਚ ਕਲੇਮ ਕਰਨੀ ਹੁੰਦੀ ਹੈ। ਹੋਰ ਦੱਸੋ।
ਇੱਕ ਮੰਥ ਵੈਲਿਡ ਹੁੰਦੀ ਆ।
ਸੋ ਦੱਸ ਦਈਏ ਕਿ ਕਈ ਵਿਅਕਤੀ ਜਿਸ ਨੇ ਕਿ ਲਾਟਰੀ ਪਾਈ ਸੀ, ਪਰ ਲਾਟਰੀ ਨਿਕਲ ਗਈ, ਉਸ ਤੋਂ ਬਾਅਦ ਉਹ ਭੁੱਲ ਗਿਆ, ਜਿਸ ਤੋਂ ਬਾਅਦ ਖਰੀਦਦਾਰ ਤੱਕ ਇਹ ਸੁਨੇਹਾ ਪਹੁੰਚਾਉਣ ਦੇ ਵਾਸਤੇ ਦੁਕਾਨਦਾਰ ਦੇ ਵੱਲੋਂ ਢੋਲ ਵਜਾਇਆ ਜਾ ਰਿਹਾ। haqeeqat tv ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।